ਗਰੀਬ ਲੋਕ ਆ, ਉਹਨਾਂ ਦੀ ਕਣਕ ਕੱਟ ਕੇ ਸਰਕਾਰ ਨੇ ਬਹੁਤ ਜਿਹੜਾ ਵਾ ਉਹ ਘਿਨਾਉਣਾ ਕੰਮ ਕੀਤਾ, ਕਿਉਂਕਿ ਜਿਹੜੇ ਧਨਾਢ ਲੋਕ ਆ ਪਿੰਡ ਦੇ, ਉਹ ਜਿਹੜੇ ਆ ਉਹ ਕਣਕ ਲਈ ਜਾ ਰਹੇ ਆ। ਗਰੀਬ ਲੋਕਾਂ ਦੀ ਕ- ਕਣਕ ਕੱਟ ਕੇ ਤੇ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਇਹਦੇ ਨਾਲੋਂ ਵੀ ਵੱਡਾ ਜ਼ਿਆਦਾ ਧੱਕਾ ਵਾ ਜਿਹੜੇ ਡਿਪੂ ਹੋਲਡਰ ਆ, ਇਹਨਾਂ ਇੱਕੇ ਦਿਨ ਪਰਚੀਆਂ ਕੱਟੀਆਂ, ਕੱਟੀਆਂ ਕੱਟਣ ਤੋਂ ਬਾਅਦ ਜਿਹੜੇ ਰਹਿ ਗਏ ਰਹਿ ਗਏ, ਉਹ ਵੀ ਜਿਹੜੀ ਬਾਕੀ ਬਚੀ ਕਣਕ ਆ ਉਹ ਉਹਨਾਂ ਨੇ ਸਾਰੇ ਬਲੈਕ 'ਚ ਵੇਚਤੀ ਆ। ਜਦੋਂ ਕਿ ਸ਼ਰੇਆਮ ਲੋਕਾਂ ਨੂੰ ਪਤਾ ਲੱਗਾ ਵੀ ਤਿੰਨ ਤਿੰਨ ਜਿਹੜੀਆਂ ਰੇਹੜੀਆਂ ਆਪਾਂ ਭਰ ਕੇ ਖੜੀਆਂ ਉਹਨੇ ਆਪਣੇ ਘਰੇ ਹੀ, ਤੇ ਉੱਥੋਂ ਕਿਸੇ ਨੂੰ ਕਣਕ ਨਹੀਂ ਦਿੱਤੀ, ਉਹ ਜਿਹੜੀ ਕਣਕ ਜਿਹੜੀ ਆ ਵੇਚ ਲਈ ਆ। ਸੋ ਇਹਦੀ ਜਿਹੜੀ ਆ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਨੇ ਇਹ ਹੇਰਾਫੇਰੀ ਕੀਤੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੇ ਬੜੀ ਆਸ ਨਾਲ ਵੋਟਾਂ ਪਾਈਆਂ ਸੀ ਵੀ ਕੋਈ ਬਦਲਾਅ ਆਊਗਾ, ਬਦਲਾਅ ਆਉਣ ਦੀ ਥਾਂ ਤੇ ਇਹ ਉਹਨਾਂ ਨਾਲੋਂ ਵੀ ਨਖਿੱਧ ਸਾਬਤ ਹੋਏ ਆ, ਕਿਉਂਕਿ ਗਰੀਬ ਦੇ ਹੱਕ ਦੀ ਇੱਕ ਵੀ ਗੱਲ ਇਹਨਾਂ ਨੇ ਹੁਣ ਤੱਕ ਨਹੀਂ ਕੀਤੀ। ਇੱਥੋਂ ਤੱਕ ਬੜੀ ਵੱਡੀ ਤਰਾਸਦੀ ਆ ਵੀ ਸਾਡੇ ਚੌਂਤੀ ਐਮ ਐਲ ਏ ਜਿਹੜੇ ਆ ਐਸਸੀ ਭਾਈਚਾਰੇ ਦੇ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਗਏ ਆ, ਜਦੋਂ ਕਿ ਵਿਧਾਨ ਸਭਾ ਦੇ ਵਿੱਚ ਚੌਂਤੀ ਚੋਂ ਇੱਕ ਨੇ ਵੀ ਗਰੀਬਾਂ ਦੇ ਹੱਕ ਦੇ ਵਿੱਚ ਹਾਲਾ ਨਾਰਾ ਨਹੀਂ ਮਾਰਿਆ। ਜਦੋਂ ਵੀ ਕਹਿੰਦੇ ਆ ਇਹ ਫਲਾਨੀ ਕਰ ਲਾਂਗੇ, ਸਰਮਾਏਦਾਰਾਂ ਨੂੰ ਖੁਸ਼ ਕਰਨ ਤੇ ਲੱਗੀ ਆ, ਅਡਾਨੀਆਂ ਅੰਬਾਨੀਆਂ ਨੂੰ ਖੁਸ਼ ਕਰਨ ਤੇ ਲੱਗੀ ਆ, ਕਿਉਂਕਿ ਭਗਵੰਤ ਮਾਨ ਆਪਾਂ ਸਾਰੇ ਜਾਣਦੇ ਆ ਵੀ ਉਹ ਨਾਟਕਕਾਰ ਹੈਗਾ ਵਾ, ਉਹ ਸਿਰਫ ਸਵਾਏ ਚੁਟਕਲਿਆਂ ਤੋਂ ਹੋਰ ਕੁਝ ਨਹੀਂ ਕੀਤਾ। ਗਰੀਬ ਲੋਕ ਜਿਹੜੇ ਤਰਾਹ ਤਰਾਹ ਕਰ ਰਹੇ ਆ। ਸੋ ਇਹ ਸਰਕਾਰ ਨੂੰ ਚੱਲਦਾ ਕਰਨਾ ਚਾਹੀਦਾ ਕਰਕੇ ਐਸ ਡੀ ਐਮ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਇਹਨਾਂ ਗਰੀਬ ਲੋਕਾਂ ਨੂੰ ਇਨਸਾਫ ਦਾ ਲੈ ਕੇ ਦੇਵਾਂਗੇ ਜੀ।
ਦਵਿੰਦਰ ਸਿੰਘ। ਮਸਲਾ ਕਣਕ ਦਾ ਵਾ ਜੀ, ਕਣਕ ਸਾਨੂੰ ਮਿਲ ਨਹੀਂ ਰਹੀ। ਸਾਡੀ ਲੋਕਡਾਊਨ ਦੀ ਕਣਕ ਜਿਹੜੀ ਆ ਵਾ ਉਹ ਕੱਟੀ ਆ ਮੁੰਡਿਆਂ ਦੀ। ਮੇਰੇ ਤਿੰਨਾਂ ਮੁੰਡਿਆਂ ਦੀ ਕਣਕ ਜਿਹੜੀ ਆ ਕੱਟੀ ਆ, ਪਹਿਲਾਂ ਚੌਂ ਦੀ ਸੀ, ਹੁਣ ਤਿੰਨ ਦੀ ਆ, ਇੱਕ ਇੱਕ ਦੀ ਲੱਗ ਗਈ ਆ। ਜਿਹੜੇ ਤਿੰਨ ਆ, ਦੋ ਮੁੰਡੇ ਮੇਰੇ ਤੇ ਇੱਕ ਨੂੰਹ ਦੀ, ਉਹ ਕਣਕ ਜੋ ਲੋਕਡਾਊਨ ਦੀਆਂ ਕੱਟੀਆਂ ਮੁੜ ਕੇ ਇਹਨਾਂ ਨੇ ਦਿੱਤੀਆਂ ਨਹੀਂ ਜੀ। ਇਹਨਾਂ ਨੇ ਇਹ ਗੱਲ ਕਹੀ ਸੀ ਕਿ ਵੀ ਇਹ ਹੋਰ ਨਾ ਗਰੀਬਾਂ ਨੂੰ ਦੇਣੀ ਆ ਤੁਹਾਡੀ ਤੇ ਉਹ ਉਧਰ ਦੇਣੀ ਆ ਤੇ ਮੁੜ ਕੇ ਤੁਹਾਨੂੰ ਮਿਲਿਆ ਕਰੂਗੀ। ਮੁੜ ਕੇ ਉਹ ਪੱਕੀ ਉਦੋਂ ਤੋਂ ਬਾਅਦ ਸਾਨੂੰ ਮਿਲੀ ਨਹੀਂ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਹ ਕਣਕ ਜਿਹੜੀ ਆ ਦਵਾਈ ਜਾਵੇ, ਜੋ ਸਾਡਾ ਹੱਕ ਆ, ਸੋ ਸਾਡਾ ਜਿਹੜਾ ਉਹ ਪਹਿਲਾਂ ਤੋਂ ਸ਼ੁਰੂ ਹੋਇਆ ਸੀ ਉਹ ਸਾਨੂੰ ਮਿਲਣਾ ਚਾਹੀਦਾ ਜੀ।
ਹਾਂਜੀ, ਤੇ ਸਾਨੂੰ ਕਣਕ ਨਹੀਂ ਮਿਲਦੀ, ਸਾਨੂੰ ਵੀ ਮਿਲਣੀ ਚਾਹੀਦੀ। ਕੁੱਲ ਭੈਣ ਭਰਾ ਨੂੰ ਮਿਲਦੀ ਆ, ਹਰ ਇੱਕ ਨੂੰ ਮਿਲਦੀ ਆ, ਵੀਹਾਂ ਵੀਹਾਂ ਕਿੱਲਿਆਂ ਵਾਲਿਆਂ ਨੂੰ ਮਿਲਦੀ ਆ। ਐਡੇ ਐਡੇ ਜੱਟ ਤਗੜੇ ਆ, ਦੋ ਕਿੱਲੇ ਸਾਡੇ ਸਾਨੂੰ ਨਹੀਂ ਮਿਲਦੀ, ਸਾਨੂੰ ਮਿਲਣੀ ਚਾਹੀਦੀ। ਕੁੱਲ ਮੈਂਬਰ ਸਰਪੰਚਾਂ ਵੱਲ ਅਸੀਂ ਕੁੱਲ ਦੇ ਵੱਲ ਗਏ ਆ, ਕੋਈ ਵੀ ਨਹੀਂ ਛੱਡਿਆ। ਤਹਿਸੀਲਾਂ 'ਚ ਵੀ ਗਏ ਆ, ਸਰਪੰਚਾਂ ਵੱਲ ਵੀ ਗਏ, ਮੈਂਬਰਾਂ ਵੱਲ ਵੀ ਗਏ ਆ, ਕਿਸੇ ਨੇ ਹੁੰਗਾਰਾ ਨਹੀਂ ਭਰਿਆ। ਫਾਇਦਾ ਹੀ ਨਹੀਂ ਹੋਇਆ, ਫਾਇਦਾ ਹੀ ਨਹੀਂ ਹੋਇਆ ਸਾਨੂੰ ਕੋਈ। ਉਦੋਂ ਤੇ ਆਂਦੇ ਅਸੀਂ ਖਾਤਿਆਂ 'ਚ ਪੈਸੇ ਪਾਵਾਂਗੇ, ਕੋਈ ਸਾਨੂੰ ਕਿਸੇ ਨੇ ਪਾਇਆ ਹੀ ਨਹੀਂ, ਨਾ ਖਾਤਿਆਂ 'ਚ ਪੈਸੇ ਪਾਏ, ਨਾ ਸਾਨੂੰ ਕਣਕ ਮਿਲਦੀ ਆ।
ਜੀਤ ਕੌਰ ਮੇਰਾ ਨਾਂ ਸਰ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇੱਥੇ ਇਕੱਠੀਆਂ ਹੋਈਆਂ ਬੀਬੀਆਂ ਤੇ ਕੀ ਮਸਲਾ, ਕਿਹੜਾ ਮੁੱਦਾ?
ਸਰ ਜੀ, ਸਾਨੂੰ ਕਣ- ਕਣਕ ਮਿਲਣੀ ਚਾਹੀਦੀ ਭਾਜੀ ਸਾਨੂੰ।
ਕੀ ਕੰਮ ਕਾਰ ਆ?
ਕੰਮ ਕਾਰ ਦਿਹਾੜੀ ਦਿਹੂੜੀ ਸਾਡੀ ਇਦਾਂ ਹੀ ਦਿਹਾੜੀ ਤੇ ਹੀ ਆ। ਤਿੰਨ ਚਾਰ ਕਣਕ ਤੇ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਵਿਆਹ ਹੋਏ ਨੂੰ, ਤੇ ਉਦੋਂ ਦੀ ਮੇਰੇ ਨਾਂ ਨਹੀਂ ਮਿਲਦੀ ਨਹੀਂ, ਹੁਣ ਹੁਣ ਮਿਲਣ ਲੱਗੀ। ਦੋ ਵਾਰਾਂ ਮਿਲੀ ਆ ਮੈਨੂੰ ਕਣਕ ਜਿਉਂ ਵਿਆਹ ਹੋਇਆ ਵਾ, ਤੇ ਤਿੰਨ ਚਾਰ ਮੇਰੀਆਂ ਧੀਆਂ ਵਾ ਤੇ ਮੈਂ ਉਹਨਾਂ ਦੇ ਉਹਨਾਂ ਨੂੰ ਨਹੀਂ ਮਿਲਦੀ।
ਕਣਕ ਮਿਲਣੀ ਚਾਹੀਦੀ ਆ ਭਾਜੀ ਸਾਨੂੰ, ਤੇ ਕਾਨਿਆਂ ਦੀਆਂ ਛੱਤਾਂ ਅਸੀਂ ਮਸਾਂ ਟਾਈਮ ਪਾਸ ਡਏ ਕਰਨ, ਸਾਡਾ ਕੋਈ ਮਸਲਾ ਹੱਲ ਕਰੋ।
ਮੇਰਾ ਨਾਂ ਕਸ਼ਮੀਰ ਕੌਰ।
ਕਸ਼ਮੀਰ ਕੌਰ ਜੀ, ਕੀ ਮਸਲਾ ਅੱਜ ਇਕੱਠੇ ਹੋਏ ਜੋ?
ਹਾਂਜੀ।
ਕਿਹੜੀ ਕੀ ਤੁਹਾਡੀ ਮੰਗ ਕੀ ਆ?
ਹਾਂਜੀ, ਸਾਡੀ ਮੰਗ ਆ ਵੀ ਬੇਟਿਆਂ ਨੂੰ ਕਣਕ ਨਹੀਂ ਮਿਲਦੀ। ਮੁੰਡਾ ਹੈਂਡੀਕੈਪ ਆ ਵਿਚਾਰਾ, ਜੱਟਾਂ ਦਾ ਕੰਮ ਗੁਜ਼ਾਰਾ ਕਰਨ ਡਿਆ ਕਰਕੇ, ਤੇ ਵਹੁਟੀ ਵੀ ਘਰਾਂ ਦਾ ਕੰਮ ਕਰਦੀ ਵੀ ਨਹੀਂ। ਸਾਡੇ ਜਦੋਂ ਕਣਕ ਮਿਲਣ ਲੱਗੀ ਉਦੋਂ ਤੋਂ ਸਾਨੂੰ ਮਿਲੀ ਨਹੀਂ ਉਹਨੂੰ ਵਿਚਾਰੀ ਨੂੰ।
ਕਿੰਨੇ ਜੀਆਂ ਦੇ ਕਾਰਡ ਬਣੇ ਆ?
ਸਾਡੇ ਸਾਰੇ ਚੌਂ ਪੰਜਾਂ ਜੀਆਂ ਦੇ ਬਣੇ ਆ ਤੇ ਬਾਕੀ ਮਿਲੀ ਨਹੀਂ ਕਿਸੇ ਨੂੰ ਕਣਕ, ਤੇ ਦਸਾਂ ਦਸਾਂ ਜੀਆਂ ਦੇ ਸਾਨੂੰ ਕਣਕ ਨਹੀਂ ਮਿਲਣ ਡਈ।
ਕੀ ਮੰਗ ਕਰਦੇ?
ਨੂੰਹਾਂ ਵੱਖੋ ਵੱਖ। ਮੰਗ ਇਹੋ ਵੀ ਸਾਨੂੰ ਕਣਕ ਮਿਲਣੀ ਚਾਹੀਦੀ।
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਵੱਲੋਂ ਅੱਜ ਇਕੱਠ ਕਰਕੇ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਹੈ ਮਸਲਾ ਸਰ ਇਹ?
ਤੇ ਕਣਕ ਸਾਡੇ ਗਰੀਬ ਲੋਕਾਂ ਨੂੰ ਮਿਲੀ ਨਹੀਂ, ਅੱਧਿਆਂ ਨੂੰ ਮਿਲੀ ਤੇ ਅੱਧੇ ਬਾਕੀ ਰਹਿ ਗਏ ਆ। ਉਹਨੇ ਆਪ ਡੀਪੂ ਵਾਲੇ ਨੇ ਦੱਸਿਆ ਵੀ ਚਾਰ ਸੌ ਬੰਦਾ ਕਣਕ ਵਾਲਾ ਰਹਿ ਗਿਆ ਤੇ ਅਸੀਂ ਲਿਖਿਆ ਉਹਦੇ ਵਾਸਤੇ ਇਹ ਮਿਲੂਗੀ, ਸਾਨੂੰ ਅਜੇ ਤੱਕ ਮਿਲੀ ਨਹੀਂ, ਤਾਂ ਹੀ ਇਕੱਠ ਇੱਥੇ ਕੀਤਾ ਗਿਆ ਵਾ। ਮੰਗ ਇਹ ਕਰਦੇ ਵੀ ਸਾਡੀ ਕਣਕ ਜਿਹੜੀ ਬਣਦੀ ਆ ਸਾਡੇ ਲੋਕਾਂ ਨੂੰ ਦਿੱਤੀ ਜਾਵੇ, ਜਿਹੜੇ ਰਹਿ ਗਏ ਲੋਕ ਆ, ਤੇ ਪੂਰੀ ਨਹੀਂ ਦਿੱਤੀ ਗਈ।